ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਹਿੰਦੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ।
ਲੈ ਵੀ ਕਿਰਪਾਨ ਸਾਂਭ ਲਈ ਸਾਡੇ ਬੰਦੇ ਨੇ, ਹੁਣ ਪਤਾ ਲੱਗੇ ਆ। ਠੀਕ ਆ।
ਓ ਬੱਲੇ ਬਾਈ, ਠੀਕ ਆ ਆ ਠੀਕ ਆ ਵਾ, ਠੀਕ ਆ ਠੀਕ ਆ ਬਾਈ। ਕਿਹੜਾ ਪਿੰਡ ਆ ਜੀ? ਕੋਠੇ ਰਾਲਾ। ਠੀਕ ਆ ਜੀ, ਕੋਠੇ ਰਾਲਾਂ ਤੋਂ ਵੀ ਪਹੁੰਚ ਗਏ ਬੰਦੇ।
ਪਿੰਡ ਦੇ ਸੇਵਾਦਾਰਾਂ ਨੇ ਸਾਂਝੀ ਦੇ ਚੱਕਰ 'ਚ ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ, ਨਾਲ ਜਨਰੇਟਰ ਆ। ਆ ਸਾਰਾ ਪੂਰਾ ਮੂਹਰੇ ਲਾਈਟਾਂ ਦਾ ਪ੍ਰਬੰਧ ਕੀਤਾ ਹੋਇਆ ਵੀ ਕਿਸੇ ਨੂੰ ਵੀ ਮਾਈ ਭਾਈ ਨੂੰ ਸਾਂਝੀ ਤਾਰਨ ਦੇ ਵਿੱਚ ਦਿੱਕਤ ਨਾ ਆਵੇ, ਕਿਉਂਕਿ ਨਹਿਰ ਚੱਲਦੀ ਹੁੰਦੀ ਆ, ਵੀ ਕਿਸੇ ਦਾ ਪੈਰ ਪੂਰ ਨਾ ਫਿਸਲ ਜੇ। ਸੇਵਾਦਾਰਾਂ ਨੇ ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ, ਚਾਰੋਂ ਪਾਸੇ ਲਾਈਟਾਂ ਲਾ ਕੇ ਰੋਸ਼ਨੀ ਰੋਸ਼ਨੀ ਕੀਤੀ ਪਈ ਆ। ਟਾਈਮ ਚਾਰ ਵੱਜ ਗਏ ਸਵੇਰ ਦੇ। ਚੱਲ ਚੱਲ ਚੱਲ, ਕੱਢ ਕੱਢ।
ਹਾਂ, ਤੇਲ ਤੂਲ ਵੀ ਉਹਦੇ ਲੀਕ
ਚੱਲ ਚੱਲ ਓਏ,
ਹੋਰ ਇੱਥੇ ਚਿਆੜਾ ਜਿਹਾ ਲੱਗ ਜੇ।
ਚੱਲ ਚੱਲ, ਚਲਾ, ਚਲਾਉਂਦਾ ਕਦੋਂ ਨਹੀਂ? ਚੱਲ ਚੱਲ ਚੱਕ ਆ ਠੇਕਾ।
ਸਾਲਾ ਨਿਕਲ ਹੀ ਮਿਸ ਗਿਆ ਗੱਲ ਕਰ।
ਚੱਲ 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 ਚੱਲ। ਸਾਂਝੀ ਤਾਰਦੇ ਹੋਏ ਜਾਣਦੇ ਜਾਣਦੇ ਜਲ ਪ੍ਰਵਾਹ ਕਰਤੀ। ਆ ਜਾ ਆ ਜਾ।
ਨਾ ਆ ਪਟਾਕਾ ਠਾ। ਚਲ ਆ ਜਾਓ।
ਇਹਨੂੰ ਕਹਿੰਦੇ ਆ ਸਾਂਝੀ ਤਾਰਨ ਦਾ ਪ੍ਰੋਗਰਾਮ। ਕੀ ਕਹਿੰਦੇ ਆ ਓਏ?
ਸਾਂਝੀ ਤਾਰਨ ਦਾ ਪ੍ਰੋਗਰਾਮ। ਜੈ ਸਾਂਝੀ ਮਾਤਾ ਦੀ। ਠੀਕ ਆ, ਟਰੈਕਟਰਾਂ ਤੇ ਸਾਂਝੀ। ਹਾਂ, ਠੀਕ ਆ, ਠੀਕ ਆ।
ਜੈ ਮਾਤਾ ਦੀ।
ਓ ਸੱਚੇ ਦਰਬਾਰ ਕੀ ਜੈ।
ਸਾਰੇ ਆਪਦੀ ਆਪਦੀ ਸਾਂਝੀ ਤਾਰ ਨੂੰ ਬੈਠੇ ਆ।
ਹੁਣੇ ਉੱਤੇ ਜੱਟ ਦੀ ਮਸ਼ਹੂਰ
ਆ ਆਪਦੀ ਬੈਠੇ ਆ, ਆ ਆਪਦਾ ਤਾਰ ਨੂੰ ਬੈਠੇ ਆ, ਉਧਰ ਅੱਡ ਤੇ ਉਹ ਪਰੇ ਅੱਡ, ਸਾਰੇ ਆਪਦੀ ਆਪਦੀ ਤਿਆਰੀ ਕਰੀ ਜਾਂਦੇ ਆ ਸਾਂਝੀ ਤਾਰਨ ਦੀ।
ਬਾ ਕਮਾਲ ਸਾਂਝੀ। ਗੀਤ ਸੰਗੀਤ ਚੱਲਦੇ ਹੋਏ।
ਓਏ ਭੁੱਦੂ ਬੁੱਧੂ ਦਾ ਮੂੰਹ ਜਿਹੜਾ ਆਉਂਦਾ ਨਾ, ਉਹ ਦਿਖਾਈ ਕਿੱਥੇ।
ਵਾਹ ਬਾ ਕਮਾਲ।
ਭੱਜ ਲਾ ਭੱਜ ਲਾ ਭੱਜ ਲਾ, ਬੱਲੇ ਵੀ ਬੱਲੇ ਜਵਾਨਾ ਤੇਰੇ। ਰੂਮੀ ਢੋਲਣ ਤੇ ਕਾਫੀ ਪਿੰਡਾਂ ਤੋਂ ਆਉਂਦੇ ਆ ਸਾਂਝੀ ਤਾਰਨ, ਰੂਮੀ ਦੇ, ਢੋਲਣ ਦੇ। ਇਕੱਠ ਕਾਫੀ ਉਹ ਅੱਗੇ ਤੱਕ ਵੀ ਆ, ਉੱਧਰ ਗਏ ਹੋਏ ਕਈ ਪਿੰਡਾਂ ਦੇ। ਟਰੈਕਟਰਾਂ ਟਰਾਲੀਆਂ ਤੇ ਆਉਂਦੇ ਆ ਲੋਕ ਲਾਮਾ ਪਿੰਡਾਂ ਦੇ। ਦੇਖੋ ਜੀ, ਠੀਕ ਆ। ਇਹ ਆ ਗਿਆਨੀ। ਹਾਂ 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 ਆ ਬਾਈ ਹੋਰ
ਇੰਨਾ ਜ਼ਿਆਦਾ ਇਕੱਠ ਹੋ ਗਿਆ ਇੱਥੇ, ਸਾਧਨ ਖੜਾਉਣ ਨੂੰ ਕੋਈ ਸਾਂਝੀ ਨੂੰ ਲੈ ਕੇ ਆਉਂਦਾ, ਕੋਈ ਤਾਰ ਕੇ ਚੱਲਿਆ। ਟਕਾ ਕੇ ਜੇ ਭਾ, ਟਕਾ ਕੇ ਜੇ। ਚੱਲ ਉੱਥੇ ਸੜਕ ਤੇ ਕਰ ਇਹਨੂੰ। ਆ ਠੀਕ ਆ।
ਇੱਕ ਹੋਰ ਪਾ ਦੀ।
ਲੈ ਵੀ ਦੂਜਾ ਬੰਦਾ ਵੀ ਜਿੱਦ ਫੜ ਗਿਆ, ਕਹਿੰਦਾ ਪਹਿਲੇ ਤੋਂ ਗੱਲ ਨਹੀਂ ਬਣੀ ਤੇ ਮੈਂ ਗੱਲ ਮੈਂ ਗੱਲ ਬਣਾ ਕੇ ਦਿਖਾਉਣਾ।
ਥੱਲੇ ਨੂੰ ਕਰ ਲਈ।
ਆਈ ਸਿੱਧਾ ਰੱਖ ਕੇ ਹਾਂ ਚਲਾ ਦੇ। ਆ ਬੱਲੇ।
ਆ ਸੰਗਤ ਬੈਠੀ ਆ ਜੀ ਲਾਈਨ 'ਚ ਪ੍ਰਸ਼ਾਦ ਲਈ।
ਲਿਆ ਇੱਥੋਂ ਇਹਨਾਂ ਨੂੰ ਪਾ ਜੀਏ ਰੋਮੀਆ, ਇਹਨਾਂ ਨੂੰ ਇਹਨਾਂ ਨੂੰ ਪਾ ਜੀਏ।
ਹਾਂਜੀ, ਮਿਲ ਗਿਆ ਜੀ ਪ੍ਰਸ਼ਾਦ ਸਾਰਿਆਂ ਨੂੰ? ਹਾਂ ਠੀਕ ਆ ਜੀ। ਕਾਹਦਾ ਕਾਹਦਾ ਪ੍ਰਸ਼ਾਦ ਮਿਲਿਆ? ਦੁਬਾਰੇ ਲੈਣ ਲੱਗੇ ਆ? ਬਾ ਠੀਕ ਆ, ਲੈ ਲਓ ਲੈ ਲਓ ਦੁਬਾਰਾ। ਲਿਫਾਫੇ ਭਰ ਕੇ ਲੈ ਕੇ ਜਾਇਓ ਫੁੱਲ, ਠੀਕ ਆ। ਚਾ ਗੂਠਾ ਖੜਾ ਕਰ ਦੋ ਫਿਰ, ਗੂਠਾ ਕਰਦੇ ਖੜਾ ਗੂਠਾ। ਹਾਂ ਠੀਕ।
ਰਹਿ ਨਾ ਜਾਵੇ ਕੋਈ ਪ੍ਰਸ਼ਾਦ ਲਿਓ। ਇੱਕ ਬੋਰਾ ਹੋਰ ਆ ਦੇ ਹਜੇ। ਮੈਸ ਮਾਰ ਗਿਆ ਮੈਸ। ਆ ਦੇਖੋ ਜੀ, ਪ੍ਰਸ਼ਾਦ ਲਈ ਲਾਈਨ 'ਚ ਬੈਠੀ ਹੋਈ ਸੰਗਤ ਆ। ਹਾਂਜੀ, ਬਹੁਤ ਸੋਹਣੀ ਸਾਂਝੀ ਲੱਗੀ ਤੁਹਾਡੀ, ਲੋਕਾਂ ਤੋਂ ਵੱਖਰੀ। ਇਹ ਆ ਕੋਠੇ ਰਾਲਾਂ ਦੇ ਆ ਬੈਠੀ ਸੰਗਤ ਲਾਈਨ 'ਚ ਪ੍ਰਸ਼ਾਦ ਲਈ। ਮਿਲ ਗਿਆ ਪ੍ਰਸ਼ਾਦ ਸਾਰਿਆਂ ਨੂੰ? ਮਿਲ ਗਿਆ, ਮਿਲ ਗਿਆ ਪ੍ਰਸ਼ਾਦ ਸਾਰਿਆਂ ਨੂੰ। ਐਂ ਗੂਠਾ ਖੜਾ ਕਰ ਦੋ।
ਮੇਰਾ ਲਫਾਫਾ ਛੋਟਾ ਰਹਿ ਗਿਆ।
ਲਫਾਫਾ ਲਫਾਫਾ ਤੁਹਾਨੂੰ ਨਵਾਂ ਲਿਆ ਦਿੰਨੇ ਆ। ਬਾ ਠੀਕ ਆ।
ਰੱਖ ਲੈਣਾ ਸੀ।
ਜੈ ਸਾਂਝੀ ਮਾਤਾ ਦੀ। ਚਾ ਹੋਰ ਵੀ ਇੱਕ
ਔਰ ਬੈਰ ਪਾ ਹੋਰ ਪਾ ਮੜਾ।
ਭਰਦੇ ਆ ਟਕਾ ਕੇ ਜੇ।
ਬਹੁਤ ਆ।
ਦਿਲ ਖੋਲ ਕੇ ਛੱਡ ਦੇ। ਹਾਂਜੀ, ਨੇੜੇ ਦਿਖਾ ਦੀ ਆਪੇ।
ਦਿਖਾਤੀ।
ਹੋਰ ਕੀ ਆ?
ਚੱਲ ਅੜੀ ਮਾਰ।
ਇੱਧਰ ਨੂੰ ਕਰਕੇ ਮਾਰ, ਇੱਧਰ ਨੂੰ, ਇੱਧਰ ਨੂੰ ਕਰਕੇ ਚਲਾ ਲਾ।
ਆ ਠੀਕ ਆ।
ਆਪ ਨਹੀਂ ਜਾਣਾ ਪੈਣਾ।
ਆ ਵੀ ਲੈ ਜਾ।
ਚਾੜ ਲੋ ਲੋਰਾਂ, ਚਾੜ ਲੋ।
ਇੱਥੇ ਹੀ ਖੜਨਾ ਆਪਾਂ। ਮੈਂ ਦੇਖੀ ਦੀਵਾ ਹੀ ਟੇਢਾ ਕਰਤਾ।
ਇਹ ਸੂਰਜ ਦਾ ਬਾਲਾ ਭਾਰ ਹੋ ਗਿਆ।
ਸੂਰਜ।
ਇਹ ਸੂਰਜ ਨੂੰ।
ਬਹਿ ਜਾ, ਬਹਿ ਜਾ ਇੱਥੇ ਹੀ।
ਉਹ ਟਾਰਚ ਜਗਾ ਲਓ।
ਜੋ ਜੈਲਦਾਰ ਆ ਗਿਆ, ਜੈਲਦਾਰ। ਪੰਜ ਕਰ ਲਈ।
ਚਲੋ ਚਲੋ, ਗਾਂਹ ਨੂੰ ਹੋ ਜਾਓ।
ਵੀਡੀਓ ਵਾਲਿਆਂ ਦਾ ਜਾਮ ਲੱਗ ਗਿਆ।
ਚੱਲ ਚੱਲ। ਹਾਂਜੀ ਹਾਂਜੀ, ਪਿੰਡਾਂ ਵਾਲੇ ਪੇਜ ਤੇ ਆਊਗੀ।